ਗੁੱਡ ਮਾਰਨਿੰਗ ਜੀ। ਅੱਜ ਹੈ ਆਪਣਾ 22 ਅਕਤੂਬਰ, 12 ਅਕਤੂਬਰ ਹੈ, 22 ਨਿਕਲਿਆ ਸੀ ਮੂੰਹ ਚੋਂ, 12 ਅਕਤੂਬਰ ਹੈ ਜੀ। ਤੇ ਡੇਲੀ ਵਲੌਗ ਡੇ ਹੋ ਗਿਆ ਆਪਣਾ 53, 53 ਹੋ ਗਿਆ। ਤੇ ਸਵੇਰ ਦੇ ਵੱਜ ਗਏ 4:45। ਵੈਸੇ ਮੇਰੀ ਨੀਂਦ ਖੁੱਲ੍ਹ ਗਈ ਸੀ 3 ਵਜੇ। ਤੁਹਾਨੂੰ ਦੱਸਿਆ ਸੀ ਨਾ ਰਾਤ ਸਰੀਰ ਸੈੱਟ ਨਹੀਂ ਸੀਗਾ, ਤਾਂ ਕਰਕੇ ਪਤਾ ਨਹੀਂ ਫਿਰ ਸਵੇਰੇ 3 ਵਜੇ ਨੀਂਦ ਖੁੱਲ੍ਹ ਗਈ, ਜਮੀ ਨੀਂਦ ਉੱਡੀ ਗਈ, ਜਮੀ ਆਈ ਨਹੀਂ। ਉੱਦਾਂ ਮੈਂ ਜਾਗ ਰਿਹਾ। ਤੇ ਹੁਣ ਮੈਂ ਕਿਹਾ ਚੱਲ ਦਿਲ ਕਰਿਆ ਕਿ ਵਲੋਗ ਬਣਾਈਏ ਤੇ ਬਣਾਉਣ ਲੱਗ ਗਿਆ। ਲੱਤਾਂ ਸਾਥ ਨਹੀਂ ਦੇ ਰਹੀਆਂ, ਦਿਲ ਤਾਂ ਕਰ ਰਿਹਾ ਮੇਰਾ ਕਿ ਸੈਰ ਕਰੀਏ, ਲੱਤਾਂ ਦੁਖ ਬਹੁਤ ਰਹੀਆਂ, ਪਤਾ ਨਹੀਂ ਕੀ ਹੋਇਆ। ਤੇ ਮੈਂ ਤਾਂ ਬਾਅਦ ਚ ਸੋ ਗਿਆ ਸੀਗਾ ਯਾਰ, ਨੀਂਦ ਆ ਗਈ। ਉਹ ਮੈਂ ਐਡੀਟਿੰਗ ਕਰਨ ਲੱਗਾ, ਮੈਂ ਵਿਹਲੇ ਹੀ ਬੈਠਾ ਵਾਂ। ਮੈਂ ਕੱਲ੍ਹ ਵਾਲੇ ਬਲੌਗ ਦੀ ਐਡੀਟਿੰਗ ਕਰਨ ਲੱਗ ਗਿਆ ਸੀ ਤੇ ਐਡੀਟਿੰਗ ਕਰਦੇ ਕਰਦੇ ਬਹੁਤ ਨੀਂਦ ਆਈ, ਬਹੁਤ ਨੀਂਦ। ਹੁਣ ਬਸ ਡਿੱਗ ਹੀ ਗਿਆ ਬਸ ਮੈਂ ਫਿਰ ਜਾ ਕੇ ਦੂਜੇ ਬੈੱਡ 'ਤੇ ਸੋ ਗਿਆ। ਤੇ ਹੁਣ ਥੋੜ੍ਹੇ ਟਾਈਮ ਪਹਿਲਾਂ ਉੱਠਿਆ ਸੀਗਾ ਤੇ ਹੁਣ ਬਸ ਮਨਦੀਪ ਵੀਰ ਨਾਲ ਗੱਲ ਹੋਈ ਆ। ਵੀਰਾ ਤਾਂ ਰੈਡੀ ਵੀ ਹੋ ਗਿਆ, ਵੀਰਾ ਤਾਂ ਰੈਡੀ ਹੋ ਗਿਆ ਸੀ ਅੱਜ, ਕਿਉਂਕਿ ਜਗਪ੍ਰੀਤ ਕੇ ਜਾਣਾ ਮਲੇਰਕੋਟਲੇ, ਉਹਨਾਂ ਦੇ ਪਾਠ ਹੈ, ਪਾਠ ਦਾ ਭੋਗ ਹੈ। ਤੇ ਵੀਰਾ ਤਾਂ ਰੈਡੀ ਹੋ ਕੇ ਕਹਿੰਦਾ ਮੈਂ ਜਾਣ ਤੁਰਨ ਲੱਗਿਆ, ਤੂੰ ਵੀ ਆ ਜਾ। ਹੁਣ ਮੈਂ ਵੀ ਰੈਡੀ ਹੁੰਨਾ ਬਸ, ਫਿਰ ਚੱਲਦੇ ਹਾਂ ਮਲੇਰਕੋਟਲੇ।
ਪਲੀਜ਼ ਐ ਨਾ ਕਰੋ।
ਅੱਜ ਇੰਨੇ ਟਾਈਮ ਬਾਅਦ, ਪਹਿਲਾਂ ਜਦੋਂ ਵਿਆਹ ਹੋਇਆ ਸੀ ਉਦੋਂ ਤਾਂ ਮੈਂ ਹੀ ਭਰਦਾ ਸੀਗਾ, ਪਰ ਉਹ ਫਿਰ ਬਿਜ਼ੀ ਹੋ ਗਏ, ਇਹ ਵਿਚਾਰੇ ਸਵੇਰੇ ਸਵੇਰੇ ਭੱਜ ਜਾਂਦੇ ਨੇ। ਅੱਜ ਬਹੁਤ ਟਾਈਮ ਬਾਅਦ ਮੈਂ ਮਾਂਗ ਭਰ ਰਿਹਾ।
ਤੁਸੀਂ ਕੈਮਰੇ 'ਚ ਗਲਤ ਭਰ ਦੋਗੇ, ਗਲਤ ਭਰ ਦੋਗੇ ਯਾਰ, ਪਲੀਜ਼ ਛੋਟੀ ਜਿਹੀ ਲਾਇਓ।
ਦੇਖ ਰਿਹਾ, ਥੋੜੇ ਜਿਹੇ ਬਾਲ ਪਰੇ ਕਰਿਓ। ਗਲਤ ਭਰਦਾ। I am expert, ਤੁਹਾਡੇ ਭਰ ਭਰ ਕੇ ਮੈਂ ਐਕਸਪਰਟ ਹੋ ਗਿਆ। ਕਿਤੇ ਤੁਸੀਂ ਇਹ ਸ਼ਬਦ ਨੂੰ ਥੋੜਾ ਜਿਹਾ ਉਹ ਲੈ ਜਾਓ ਕਿ I am expert, ਕਿ ਕਿੰਨੇ ਕੁ ਦੀ ਭਰ ਰਹੇ ਹੋ। ਨਹੀਂ, ਮੈਂ ਸਿਰਫ ਤੇ ਸਿਰਫ ਮੇਰੀ ਜਾਨ ਦੀ ਮਾਂਗ ਭਰੀ ਹੈ। ਆਪਾਂ ਰੈਡੀ ਆ। ਦੇਖੋ ਆਹ ਕੱਪੜਿਆਂ ਦਾ ਵੀ ਕਮਾਲ ਦਾ ਨਾ, ਕੱਲ੍ਹ ਹੀ ਜਾ ਕੇ ਆਏ ਨੇ ਹੈਗੇ ਜਗਰਾਤੇ ਤੇ, ਮੈਂ ਇਹੀ ਪਾ ਕੇ ਗਿਆ ਸੀਗਾ। ਤੇ ਤਾਂ ਇੱਕ ਚੀਜ਼ ਵੈਸੇ ਆ ਹੈ ਤਾਂ ਨੌ ਲਿਵਿੰਗ ਥਿੰਗ ਹੀ ਹੈ, ਬਟ ਇੱਕ ਚੀਜ਼ ਹੈ ਕਿ ਰਾਤ ਇਹਨਾਂ ਨੇ ਭੇਟਾ ਸੁਣੀ ਆ, ਹੁਣ ਸਵੇਰੇ ਇਹ ਬਾਬਾ ਜੀ ਦਾ ਪਾਠ ਸੁਣਨਗੇ। ਤਾਂ ਉਹਨਾਂ ਵਿੱਚ ਮੈਂ ਵੀ ਆ, ਕਿਉਂਕਿ ਪਾ ਕੇ ਤਾਂ ਮੈਂ ਗਿਆ ਸੀ ਨਾ। ਕਮਾਲ ਹੈ ਨਾ ਜ਼ਿੰਦਗੀ। ਤੇ ਬਸ ਗੱਡੀ ਬਾਹਰ ਕੱਢਦੇ ਆ। ਅਜੇ ਕਾਕੇ ਦੀ ਭੂਆ ਕਾਕੇ ਦਾ ਜੂੜਾ ਕਰ ਰਹੀ ਹੈ, ਕਿਉਂਕਿ ਮੈਂ ਵੀ ਆ ਕੇ ਯਾਰ ਦਾੜੀ ਦੂੜੀ ਸੈੱਟ ਕਰਾਉਣੀ ਆ ਅਜੇ। ਤੇ ਬਾਕੀ ਆਲਸ ਦਾ ਮੇਰਾ ਕੁਝ ਵੀ ਨਹੀਂ ਪਤਾ ਕਿ ਆਲਸ ਬਹੁਤ ਹੈ ਮੇਰੇ 'ਚ, ਇਹ ਨਾ ਹੀ ਕਰਾਵਾਂ।
ਵੱਡਾ ਵੀਰਾ ਤਾਂ ਪਹੁੰਚ ਵੀ ਗਿਆ ਉੱਥੇ, ਮੈਨੂੰ ਗਾਲਾਂ ਕੱਢੀ ਜਾਂਦਾ, ਕਹਿੰਦਾ ਆ ਜਾ, ਮੈਂ ਚਾਹ ਵੀ ਨਹੀਂ ਪੀਤੀ ਤੇਰੇ ਬਿਨਾਂ। ਤੇ ਚੱਲਦੇ ਆਪਾਂ। ਤੇ ਅੱਜ ਸਾਡੇ ਏਕਮ ਦਾ ਬਰਥਡੇ ਵੀ ਆ, ਤਾਂ ਹੈਪੀ ਬਰਥਡੇ ਏਕਮ ਤੁਹਾਡੇ ਮਾਸੜ ਜੀ ਵੱਲੋਂ। ਤੇ ਮੇਰੇ ਕੋਲ ਯਾਰ ਤੇਰੀ ਫੋਟੋ ਨਹੀਂ ਹੈਗੀ, ਫੋਟੋ ਜਿਹੜੀ ਹੈਗੀ ਆ ਉਹ ਮੇਰੇ ਲੈਪਟਾਪ 'ਚ ਪਈਆਂ ਨੇ, ਫੋਨ 'ਚ ਮੇਰੇ ਫੋਟੋ ਨਹੀਂ ਹੈਗੀ। ਤਾਂ ਮੈਂ ਤੈਨੂੰ ਕਹਿ ਰਿਹਾ ਵਾਂ ਬਲੌਗ ਦੇ ਵਿੱਚ, ਤਾਂ ਤੁਸੀਂ ਵੀ ਸਾਰੇ ਕਮੈਂਟ ਦੇ ਵਿੱਚ ਹੈਪੀ ਬਰਥਡੇ ਏਕਮ ਕਹੋ ਜੀ। ਤੇ ਸਾਡੇ ਏਕਮ ਦਾ ਅੱਜ ਬਰਥਡੇ ਆ। ਅੱਜ ਮੇਰੀ ਮੈਡਮ ਮੇਰੇ ਤੋਂ ਪਹਿਲਾਂ ਤਿਆਰ ਹੋ ਗਈ, ਸੂਟ ਸਾਟ ਪਾ ਲਿਆ, ਸਭ ਕੁਝ ਕਰ ਲਿਆ। ਮੈਨੂੰ ਕਹਿੰਦਾ ਮੈਂ ਤੁਹਾਨੂੰ ਤਾਂ ਨਹੀਂ ਛੇਤੀ ਛੇਤੀ ਕਹਿ ਰਹੀ ਹੈ ਜੀ ਕਿ ਫਿਰ ਮੈਂ ਲੇਟ, ਤੁਸੀਂ ਕਹਿੰਦੇ ਲੇਟ ਤਿਆਰ ਹੁੰਨੀ ਆ, ਤੁਸੀਂ ਮੇਰੇ ਤੋਂ ਬਾਅਦ ਤਿਆਰ ਹੋਏ ਹੋ। ਮੈਂ ਕਿਹਾ ਠੀਕ ਹੈ। ਮੈਂ ਇਹਨਾਂ ਤੋਂ ਬਾਅਦ ਚ ਤਿਆਰ ਹੋ ਕੇ ਵੀ ਗੱਡੀ ਬਾਹਰ ਕੱਢ ਕੇ ਵੀ ਗੱਡੀ 'ਚ ਬੈਠਾ, ਮੈਨੂੰ ਬੈਠੇ ਨੂੰ ਵੀ ਮੈਨੂੰ ਲੱਗਦਾ ਨਾ ਨਾ ਕਰਦੇ 5 ਤੋਂ 6 ਮਿੰਟ ਹੋ ਗਏ। ਪਤਾ ਨਹੀਂ ਕੀ ਕਰ ਰਿਹਾ, ਆਏ ਨਹੀਂ। ਔਖਾ ਯਾਰ ਇਹਨਾਂ ਦਾ, ਚਾਹੇ ਪਹਿਲਾਂ ਤਿਆਰ ਕਰ ਲਓ ਚਾਹੇ ਬਾਅਦ ਚੋਂ, ਹੋਣਾ ਤਾਂ ਮਾਂ ਦੀਆਂ ਧੀਆਂ ਨੇ ਟਾਈਮ ਲਾ ਕੇ ਆ। ਉੱਤੋਂ ਟਾਈਮ ਹੋ ਗਿਆ, ਉਧਰ ਪਾਠ ਦਾ ਭੋਗ ਪੈ ਜਾਣਾ, ਫੇਰ ਦੱਸ ਆਪਾਂ ਕੀ ਕਰਨ ਜਾਣਾ ਉੱਥੇ। ਦੇਖ ਲਓ ਹੁਣ ਆ ਰਹੇ ਨੇ ਕਿ
ਇਹ ਮਿੱਡੀਆਂ ਕਰਕੇ ਪਿਆਰਾ ਲੱਗਦਾ।
ਕਿੰਨੇ ਅੱਜ ਕਿੰਨੇ ਲੇਟ ਕਰਾਇਆ?
ਹੈਵਨ ਨੇ।
ਇਹ ਤਾਂ
ਅੱਜ ਹੈਵਨ ਨੇ ਲੇਟ ਕਰਾਇਆ ਬਾਈ।
ਹੈਵਨ ਦੀ ਟੌਰ ਨਹੀਂ ਲੋਟ ਆ ਰਹੀ ਸੀ।
ਅੱਜ ਦੁੱਲੇ ਵਾਂਗ ਤਿਆਰ ਹੋਇਆ, ਜਿਵੇਂ ਦੁੱਲਾ ਤਿਆਰ ਹੁੰਦਾ।
ਹਾਂ ਓਏ, ਤੇਰੀ ਟੋਰ ਨਹੀਂ ਲੋਟ ਆ ਰਹੀ ਸੀ।
ਕਰ ਦੋ।
ਭੂਆ ਨੂੰ ਵੀ ਚੈਨ ਨਹੀਂ ਆਉਂਦਾ ਜਦ ਤੱਕ ਇਹਦੀ ਟੌਰ ਨਾ ਨਿਕਲੇ।
ਚਲੋ ਦਿਖਾ ਕਿ ਪਾਪਾ, ਕਿ ਪਾਪਾ ਮੈਂ ਸੋਹਣਾ ਲੱਗਦਾ
ਵਾਹ ਜੀ, ਕਰਦੇ ਫਿਰ ਓਏ ਹੈਵਨ।
ਦਾਦਾ।
ਕਿ ਯੈਸ।
ਹਾਂਜੀ, ਅੱਜ ਲੇਟ ਕਰਾਉਣ ਦਾ ਪੂਰਾ ਪੂਰਾ ਸ਼੍ਰੇਅ ਜਾਂਦਾ ਹੈ ਸਾਡੇ ਸੋਹਣੇ ਜੇ ਮੁੰਡੇ ਨੂੰ।
ਇੱਕ ਮਿੰਟ ਚੁੱਪ ਕਰੋ। ਉਹ ਦੇਖੋ, ਉਹ ਦੇਖੋ, ਜੈ ਕਰ ਦੋ ਸਾਰੇ ਨੂੰ, ਸਤਿ ਸ਼੍ਰੀ ਅਕਾਲ ਕਰ ਦੋ।
ਨਾ ਜਿਵੇਂ ਨਾਮ ਹੈਵਨ ਉਵੇਂ ਅੱਜ ਤਿਆਰ ਹੋ ਕੇ ਆਇਆ ਹੈ ਨਾ ਬਈ, ਜਿਵੇਂ ਨਾਮ ਹੈਵਨ ਉਵੇਂ ਤਿਆਰ ਹੋ ਕੇ ਆਇਆ ਅੱਜ ਤੂੰ।
ਸਿੱਧੀ ਸਿੱਧੀ ਸਤਿ ਸ਼੍ਰੀ ਅਕਾਲ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ। ਰੁਕ ਜਾ, ਇਹ ਤਾਂ ਇਹੀ ਕੰਮ ਹੈ ਇਹਦਾ।
ਲੈ ਇਹਦਾ ਗੱਡੀ 'ਚ ਬੈਠਣ ਸਾਰੀ ਦੁੱਧੂ, ਜਦੋਂ ਗੱਡੀ 'ਚ ਬਹਿੰਦਾ ਨਾਲ ਸ਼ਾ ਦੁੱਧੂ।
ਮੈंने ਨਾ ਇਹਨਾਂ ਦੇ ਹੱਥ ਲਗਾਇਆ, ਮੈਂ ਕਿਹਾ ਤੁਹਾਨੂੰ ਕੈਸਾ ਫੀਲ ਹੋ ਰਿਹਾ ਇਹਦੇ ਹੱਥ ਦਾ ਟੱਚ ਨਾਲ? ਕਹਿੰਦੇ ਲੱਗਦਾ ਜਿਵੇਂ ਕੋਈ ਚੀਜ਼ ਉੱਠੀ ਜਿਹੀ ਹੁੰਦੀ ਹੈ, ਕਿਉਂਕਿ ਅੱਜ ਕੱਲ੍ਹ ਨਾ ਇਹ ਕੈਮੀਕਲ ਵਾਲੀ ਮਹਿੰਦੀ ਹੈ ਨਾ, ਚੜ੍ਹਦੀ ਬਹੁਤ ਡਾਰਕ ਹੈ, ਪਰ ਇਹ 2-3 ਦਿਨ ਬਾਅਦ ਨਾ ਹੱਥ ਰਫ ਕਰ ਦਿੰਦੀ ਹੈ, ਸਕਿਨ ਰਫ ਹੋ ਜਾਂਦੀ ਹੈ। ਮੈਨੂੰ ਇੱਥੇ ਤੇ ਗੱਲ ਯਾਦ ਆਈ, ਜਦੋਂ ਮੈਂ ਤੇ ਮੇਰੀ ਭੈਣ ਅਸੀਂ ਦੋਨੋਂ ਸਕੂਲ 'ਚ ਹੁੰਦੇ ਸੀ ਨਾ, ਵੱਡੀ ਦੀਦੀ, ਸਾਨੂੰ ਵੀ ਸ਼ੌਂਕ ਹੁੰਦਾ ਸੀ ਕੁੜੀਆਂ ਵਾਂਗ ਮਹਿੰਦੀ ਲਗਾਉਣ ਦਾ, ਹਾਲਾਂਕਿ ਅਲਾਊਡ ਤਾਂ ਨਹੀਂ ਹੁੰਦੀ ਸੀ, ਬਾਅਦ 'ਚ ਪਤਾ ਲੱਗਾ ਵੀ ਅਲਾਊਡ ਨਹੀਂ ਹੈ। ਤੇ ਅਸੀਂ ਇੰਨੀ ਮਿਹਨਤ ਕਰਨੀ ਮਹਿੰਦੀ ਵਾਸਤੇ, ਤੇ ਸਾਡੇ ਹੱਥ 'ਚ ਮਹਿੰਦੀ ਫਿਰ ਵੀ ਔਰੇਂਜ ਔਰੇਂਜ ਤੇ ਪੀਲੀ ਪੀਲੀ ਚੜ੍ਹਦੀ ਸੀ। ਮੈਨੂੰ ਬਹੁਤ ਚਿਰ ਤੱਕ ਇਹ ਚੀਜ਼ ਪਤਾ ਨਹੀਂ ਲੱਗੀ ਵੀ ਕਿਉਂ। ਐਕਚੁਅਲ 'ਚ ਜਿਹੜੀ ਮੇਰੇ ਨਾਲ ਦੀਆਂ ਸੀਗੀਆਂ ਉਹ ਲਗਾਉਂਦੀ ਸੀ ਆ ਕੈਮੀਕਲ ਮਹਿੰਦੀ ਜਿਹੜੀ ਕੀਪ 'ਚ ਆਉਂਦੀ ਹੈ। ਮੈਂ ਤੇ ਮੇਰੇ ਵੱਡੇ ਭੈਣ ਨੇ ਕੀ ਕਰਨਾ, ਅਸੀਂ ਮਹਿੰਦੀ ਲੈ ਕੇ ਆਣੀ, ਫਿਰ ਅਸੀਂ ਉਹ ਛਾਣਨੀ ਮੇਰੀ ਮੰਮਾ ਦੇ ਦੁਪੱਟੇ 'ਚ, ਫਿਰ ਉਸਨੂੰ ਕੌਲੀ 'ਚ ਕਲੈਕਟ ਕਰਨਾ। ਫਿਰ ਉਹ ਮੇਰੀ ਦੀਦੀ ਨੇ ਨਾ ਉਹ 'ਚ ਥੋੜ੍ਹਾ ਗੁਲਾਬ ਜਲ ਪਾਉਣਾ ਜਾਂ ਪਾਣੀ ਪਾਉਣਾ, ਸਰੋਂ ਦਾ ਤੇਲ ਪਾਉਣਾ, ਉਹਨੂੰ ਰੱਖ ਦੇਣਾ। ਔਰ ਮੇਰੀ ਮੰਮੀ ਦੀ ਇੱਕ ਸੁਪਰਸਟੀਸ਼ਨ ਲਗਾ ਲਓ ਕਿ ਮਹਿੰਦੀ ਨਾ ਰਾਤ ਨੂੰ ਘੋਲਣੀ ਹੈ, ਨਾ ਦਿਨੇ ਘੋਲਣੀ ਹੈ, ਨਾ ਦਿਨੇ ਲਗਾਣੀ ਹੈ, ਕਿਉਂਕਿ ਕਹਿੰਦੇ ਦਿਨੇ ਮਹਿੰਦੀ ਸ਼ਰਮਾਂਦੀ ਹੈ। ਤੇ ਅਸੀਂ ਮਹਿੰਦੀ ਲਗਾਉਂਦੇ ਸੀ ਫਿਰ ਰਾਤ ਨੂੰ ਹੀ। ਰਾਤ ਨੂੰ ਲਗਾ ਕੇ ਸਾਨੇ ਸੋ ਜਾਣਾ। ਸਾਡੇ ਮੰਮਾ ਨੇ ਇੰਨੀ ਮਿਹਨਤ ਕਰਨੀ, ਸਾਡੇ ਵਾਸਤੇ ਨਿੰਬੂ ਤੇ ਚੀਨੀ ਦਾ ਪਾਣੀ ਬਣਾਉਣਾ, ਸਾਡੇ ਹੱਥ 'ਚ ਬਾਰ-ਬਾਰ ਲਗਾਉਣਾ। ਰਾਤ ਨੂੰ ਅਸੀਂ ਸੁੱਤੀ ਪਈਆਂ ਵੀ ਸਾਡੇ ਚੜ ਜੇ, ਅਸੀਂ ਸਵੇਰੇ ਉੱਠ ਕੇ ਸ਼ੌਕ ਨਾਲ ਹੱਥ ਧੋਣੇ, ਸਾਡੇ ਹੱਥ 'ਚ ਚੜਨੀ ਔਰੇਂਜ ਔਰੇਂਜ ਰੈੱਡ ਰੈੱਡ ਜੀ ਮਹਿੰਦੀ ਚੜ੍ਹਦੀ ਸੀ। ਤੇ ਔਰ ਉਹ ਮਹਿੰਦੀ ਐਸੀ ਸੀ ਕਿ ਜਿਵੇਂ ਸਾਡੇ ਸਕੂਲ 'ਚ ਮੈਡਮ ਜਦੋਂ ਡਾਂਟਦੇ ਹੁੰਦੇ ਸੀ ਵੀ ਮਹਿੰਦੀ ਉਤਾਰ ਕੇ ਆਓ, ਤਾਂ ਕੁੜੀਆਂ ਨਾ ਵੱਟੇ ਨਾਲ ਰਗੜ ਕੇ ਉਤਾਰ ਜਾਂਦੀਆਂ ਸੀ। ਸਾਨੂੰ ਵੀ ਹੁੰਦਾ ਸੀ ਵੀ ਅਸੀਂ ਵੀ ਉਤਾਰ ਲਈਏ, ਸਾਡੀ ਉਤਰਦੀ ਨਹੀਂ ਸੀ ਹੁੰਦੀ, ਕਿਉਂਕਿ ਪਤਾ ਹੀ ਨਹੀਂ ਸੀਗਾ ਕਿ ਉਹ ਕੈਮੀਕਲ ਵਾਲੀ, ਹੁਣ ਜਿਵੇਂ ਇਹਨੂੰ ਵੀ ਜਿਵੇਂ ਰਗੜੂੰਗੀ ਵੱਟੇ ਨਾਲ ਤਾਂ ਉਤਰ ਜੂਗੀ। ਉਹ ਸਾਡੇ ਕਿੰਨੇ ਚਿਰ ਤੱਕ ਲੱਗੀ ਰਹਿੰਦੀ ਸੀ, ਅਗਰ ਨੇਲਸ ਤੇ ਵੀ ਲੱਗ ਜਾਂਦੀ ਸੀ ਨਾ ਤਾਂ ਉੱਥੇ ਵੀ ਔਰੇਂਜ ਔਰੇਂਜ ਲੱਗੀ ਰਹਿੰਦੀ ਸੀ ਬਹੁਤ ਚਿਰ ਤੱਕ। ਔਰ ਮੈਨੂੰ ਮੇਰੇ ਨਾਲ ਦੀਆਂ ਨੇ ਕਹਿਣਾ, ਤੇਰੀ ਨਾ ਸੱਸ ਤੈਨੂੰ ਪਿਆਰ ਨਹੀਂ ਕਰਦੀ ਹੋਊਗੀ, ਤੇਰੇ ਹੱਥ 'ਚ ਮਹਿੰਦੀ ਨਹੀਂ ਚੜ੍ਹਦੀ। ਔਰ ਮੈਨੂੰ ਉਸ ਟਾਈਮ ਇੰਨਾ ਨਹੀਂ ਸੀ ਹੁੰਦਾ, ਮੈਂ ਕਿਹਾ ਲੈ ਅਸੀਂ ਕਿਹੜਾ ਸੱਸ ਦੇ ਨਾਮ ਦੀ ਲਗਾਈ ਹੈ, ਅਸੀਂ ਕਿਹੜਾ ਵਿਆਹੇ ਹੋਏ ਆ, ਅਸੀਂ ਤਾਂ ਉਹੀ ਲਗਾਈ ਹੈ। ਸਾਨੂੰ ਪਤਾ ਵੀ ਨਹੀਂ ਸੀਗਾ। ਫਿਰ ਹੌਲੀ ਹੌਲੀ ਕਰਕੇ ਜਿਵੇਂ ਹੁੰਦਾ ਨਾ, ਮੈਨੂੰ ਤਾਂ ਹੀ ਨਹੀਂ ਸਮਝ ਆਉਂਦਾ ਮੈਨੂੰ ਵੀ ਕੀ ਗੱਲਾਂ ਮਾਰਦੀ ਸੀ ਯਾਰ। ਮੈਨੂੰ ਤਾਂ ਮੇਰੀ ਸਹੇਲੀਆਂ ਵੀ ਯਾਦ ਨਹੀਂ ਹੈਗੀਆਂ ਛੋਟੇ ਹੁੰਦੇ ਦੀਆਂ, ਹੁਣ ਸਕੂਲ ਵਾਲੀਆਂ ਤਾਂ ਯਾਦ ਹੈ ਕਿ ਮੈਂ ਸਕੂਲ 'ਚ ਕਰਨ ਕੀ ਜਾਂਦੀ ਸੀ। ਮੈਨੂੰ ਕੁਛ ਯਾਦ ਨਹੀਂ ਹੈ ਕਿ ਮੈਂ ਉਹਨਾਂ ਨਾਲ ਕਦੋਂ, ਮੈਨੂੰ ਐਂ ਲੱਗਦਾ ਮੈਂ ਜਦੋਂ 7th 8th 'ਚ ਹੋਈ ਹਾਂ ਨਾ, ਉਦੋਂ ਜਾ ਕੇ ਮੈਂ ਆਪਣੀ ਸਹੇਲੀਆਂ ਨਾਲ ਕੁਝ ਗੱਲਬਾਤ ਕਰਨ ਲੱਗੀ, ਨਹੀਂ ਤਾਂ ਮੈਂ ਸਕੂਲ ਗਈ, ਆਪਣਾ ਖਾਇਆ ਪੀਆ ਖੇਡਿਆ ਆ ਗਈ, ਇੰਨੀ ਕੁਝ ਖਾਸ ਗੱਲਾਂ ਨਹੀਂ ਸੀ ਮਾਰਦੇ। ਹੁਣ ਤਾਂ ਬੱਚੇ ਦੀਆਂ ਦੋਸਤੀਆਂ ਨੇ ਗਹਿਰੀਆਂ, ਇੰਨੀ ਇੰਨੀ ਗਹਿਰੀਆਂ ਦੋਸਤੀਆਂ ਨੇ ਸਾਡੀਆਂ। ਮੈਨੂੰ ਲੱਗਦਾ ਮੇਰੀਆਂ ਜੇ ਮੇਜਰ ਫਰੈਂਡਸ ਬਣੀਆਂ ਨੇ ਉਹ 7th 8th 9th 10th ਦੇ ਵਿੱਚ ਬਣੀਆਂ ਨੇ, ਫਿਰ ਜਾ ਕੇ ਉਹ ਕਾਲਜ ਟਾਈਮ 'ਚ। ਤੇ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਫਿਰ ਪਤਾ ਲੱਗਾ ਨਹੀਂ ਕੀਪ 'ਚ ਮਹਿੰਦੀ ਆਉਂਦੀ ਹੈ ਬਣੀ ਬਣਾਈ, ਖੁਦ ਨਹੀਂ ਬਣਾਉਣੀ ਪੈਂਦੀ। ਅਸੀਂ ਇੰਨਾ ਮੱਥਾ ਮਾਰਦੀਆਂ ਹੁੰਦੀਆਂ ਸੀ। ਨਾਲੇ ਫਿਰ ਤੁਹਾਨੂੰ ਪਤਾ ਹੀ ਹੈ ਜੇ ਅਸੀਂ ਕਾਲਜ ਬਣਾ ਰਹੇ ਤਾਂ ਕੀ ਡਿਜ਼ਾਈਨ ਲਗਾਵਾਂਗੇ, ਉਹੀ ਬਿੰਦੀ ਬਿੰਦੀ ਵਾਲਾ ਡਿਜ਼ਾਈਨ। ਵੱਧ ਤੋਂ ਵੱਧ ਮੇਰੀ ਵੱਡੇ ਭੈਣ ਨੇ ਮੇਰੇ ਹੱਥ 'ਚ ਸਵਾਸਤਿਕ ਦਾ ਡਿਜ਼ਾਈਨ ਬਣਾ ਦੇਣਾ ਹੋਇਆ, ਪਲੱਸ ਦਾ ਨਿਸ਼ਾਨ ਬਣਾ ਦੇਣਾ ਡਾਟ ਲਗਾ ਕੇ, ਉਹ ਵੀ ਮਹਿੰਦੀ ਲਗਾ ਕੇ ਜਾਂਦੀ ਸੀ। ਅਬ ਹੁਣ ਦੀਆਂ ਕੁੜੀਆਂ ਇੰਨੀਆਂ ਸਮਾਰਟ ਹੈ, 8th 9th ਦੀਆਂ ਗਰਲਸ, ਉਹਨਾਂ ਦੇ ਮਹਿੰਦੀ ਇੰਨੀ ਸੋਹਣੀ ਲੱਗੀ ਹੁੰਦੀ ਹੈ, ਉਹਨਾਂ ਨੂੰ ਸਾਰੇ ਡਿਜ਼ਾਈਨ ਆਉਂਦੇ ਆ ਕੀਪ ਨਾਲ ਬਣਾਉਣੇ। ਅਸੀਂ ਤਾਂ ਇੰਨੇ ਪੋਪਲੂ ਹੁੰਦੇ ਸੀ, ਅਸੀਂ ਕੀਪ ਵੀ ਕਿਹਦੀ ਬਣਾਈ, ਉਹ ਜਿਹੜੇ ਦਾਲਾਂ ਵਾਲੇ ਪੈਕਟ ਨਹੀਂ ਆਉਂਦੇ ਘਰੇ ਰਾਸ਼ਨ ਦੇ,
ਆਸਾ ਖਾਣਾ ਗਿਆ ਓਏ।
ਉਹਦੇ ਵਿੱਚ ਪਾ ਕੇ ਸਾਈਡ ਤੇ ਕੈਂਚੀ ਨਾਲ ਕੱਟਣਾ। ਹੁਣ ਅਸੀਂ ਵਿਚਾਰੀ ਭੋਲੀਆਂ ਜੀਆਂ, ਅਸੀਂ ਜੇ ਕੱਟਦੇ ਹੁੰਦੇ ਸੀ ਉਹ ਮੋਟਾ ਖੁੱਲ ਜਾਂਦਾ ਸੀ, ਮੋਟੀ ਮੋਟੀ ਲੱਗਦੀ ਸੀ, ਉਹਦਾ ਵੀ ਡਿਜ਼ਾਈਨ ਹੋਈ ਬਣਾਉਣਾ। ਘਰ ਹੱਥ 'ਚ ਓਮ ਬਣਾ ਲਿਆ, ਸਵਾਸਤਿਕ ਬਣਾ ਲਿਆ। ਇਹ ਵੀ ਸਾਡੀ ਬਚਪਨ ਦੀ ਸਟੋਰੀ ਆ। ਹੁਣ ਮੇਰੇ ਦੀਦੀ ਦੇਖਣਗੇ, ਉਹਨਾਂ ਨੂੰ ਯਾਦ ਆਊਗਾ ਕਿ ਅਸੀਂ ਐ ਮਿਹਨਤ ਕਰਦੇ ਹੁੰਦੇ ਸੀ ਮਹਿੰਦੀ ਲਾਉਣ ਨੂੰ। ਹੁਣ ਕੀਪ ਲੈ ਕੇ ਆਓ, 5-10 ਰੁਪਏ ਦੀ ਕੀਪ ਆ ਜਾਂਦੀ ਹੈ, ਜਦੇ ਹੀ ਲੱਗ ਗਿਆ।
ਅਰੇ ਹੁਣ ਤਾਂ ਸਟਿੱਕਰ ਜੇ ਵੀ ਚੱਲ ਪਏ।
ਹਾਂ, ਹੁਣ ਸਟਿੱਕਰ ਵੀ ਚੱਲ ਪਏ, ਉਹ ਵੀ ਬਹੁਤ ਵਧੀਆ।
ਉਹ ਸਟਿੱਕਰ ਲਾ ਕੇ ਤੇ ਹੱਥਾਂ ਪੈਰਾਂ ਤੇ ਉਹਦੇ ਉੱਪਰ ਮਹਿੰਦੀ ਲਾ ਕੇ ਉਹਨੂੰ ਪੂਰੀ ਤਰ੍ਹਾਂ ਨਾਲ ਫੈਲਾ ਲਓ, ਬਾਅਦ ਚ ਸਟਿੱਕਰ ਉਤਾਰ ਦੋ।
ਸਟਿੱਕਰ ਉਤਾਰ ਦੋ।
ਸ਼ਾਰਟਕਟ।
ਇਹ ਐਕਚੁਅਲ 'ਚ ਹਾਂ, ਇਹ ਐਕਚੁਅਲ ਦੇ ਵਿੱਚ ਨਾ ਹੁਣ ਇਹ ਚੀਜ਼ ਐਵੇਂ ਹੈ ਕਿ ਪਹਿਲਾਂ ਮਹਿੰਦੀ ਵਾਲੇ ਜਿਹੜੇ ਆ ਸ਼ਗਨਾਂ ਤੇ ਮਹਿੰਦੀ ਲਾਉਂਦੇ, ਉਹਨਾਂ ਦੇ ਰੇਟ ਹੁੰਦੇ ਆ ਵੀ 2100, 3100, 5100 ਡਿਜ਼ਾਈਨ ਦੇ ਅਕੋਰਡਿੰਗ।
ਸਮਾਰਟ ਵਰਕ ਹੋ ਗਿਆ, ਮਿਹਨਤ ਘਟ ਗਈ।
ਹੁਣ ਡਿਜ਼ਾਈਨ ਵਾਲੇ ਪੈਕਟ ਆਉਣ ਲੱਗੇ, ਅਗਲਾ ਕਹੂਗਾ ਮੈਂ ਉਹੀ ਲੈ ਲਾਂ। ਬੇਰੁਜ਼ਗਾਰੀ ਵੀ ਆਊਗੀ ਇਹਦੇ ਨਾਲ, ਇਹਦੇ ਨਾਲ ਬੇਰੁਜ਼ਗਾਰੀ ਆਊਗੀ। ਜਿਨ੍ਹਾਂ ਦਾ ਬਿਜ਼ਨਸ ਹੀ ਮਹਿੰਦੀ ਲਗਾਉਣ ਦਾ ਹੈ, ਹੁਣ ਅਗਲਾ ਕਹਿੰਦਾ ਸਟਿੱਕਰ ਹੀ ਲਗਾ ਲਓ, ਸਰ ਜਾਂਦਾ।
ਵੈਸੇ ਇਹ ਸੀ ਮੇਰੀ ਜਾਨ ਦੀ ਮਹਿੰਦੀ ਗਾਥਾ, ਪਿਆਰੀ ਸੀਗੀ ਪਰ ਇਹ ਪਿਆਰੀ ਸੀ।
ਮਹਿੰਦੀ ਪੁਰਾਣ
ਅਸੀਂ ਪਹੁੰਚ ਗਏ, ਵੈਸੇ ਪਾਠ ਦਾ ਭੋਗ ਪੈ ਗਿਆ ਤੇ ਆਪਾਂ ਲੇਟ ਹੋ ਗਏ।
ਬੱਚੇ
ਹੈ ਉਰੇ ਉਹ ਤਾਊ ਹੈ, ਤਾਊ ਤਾਊ ਨੂੰ ਮਿਲ ਕੇ।
ਤਾਊ ਤਾਊ ਦਾ ਹੁਣ ਫੋਨ ਆਇਆ ਸੀ।
ਹਾਂ ਆ ਫੜੋ ਯਾਰ, ਮੈਂ ਨਾ ਉਹ ਕਰ ਲਾਂ। ਵੱਡਾ ਵੀਰਾ ਜਗਪ੍ਰੀਤ ਵੀਰੇ ਨੂੰ ਮਨਾਉਂਦਾ ਫਿਰਦਾ ਕਿ ਮੈਨੂੰ ਜਾਣਦੇ ਹੁਣ, ਘਰੇ ਕੰਮ ਬਹੁਤ ਨੇ। ਵੀਰੇ ਕੇ ਆ ਵੀਰੇ ਕੇ ਅੱਜ ਆਪਣੇ ਪਾਠ ਸੀਗਾ। ਗੰਦਾ ਹੀ ਹੋਈ ਜਾਂਦਾ ਇਹ, ਗੰਦਾ ਹੀ ਹੋਈ ਜਾਂਦਾ। ਹੈਂ? ਡਾਂਸ ਕਰਦੇ ਕਰਦੇ, ਡਾਂਸ ਫਿਰ ਕਰਦੇ, ਡਾਂਸ ਕਰਦੇ ਕਰਦੇ, ਡਾਂਸ ਕਰਦੇ। ਹੈਵਨ ਹੈਵਨ ਓਏ ਹੈਵਨ ਹੈਵੂ ਹੈਵੂ ਓਏ ਹੈਵੂ, ਗੱਲ ਸੁਣ ਮੇਰੀ, ਉਰੇ ਤੈਨੂੰ ਦੂਜੇ ਤਾਊ ਕੋਲ ਲੈ ਕੇ ਜਾ, ਮੈਨੂੰ ਜਾ ਕੇ ਪੈਸੇ।
ਤਾਊ ਕੋਲ ਨੱਚਣਾ, ਤਾਊ ਕੋਲ।
ਮੈਂ ਤਾਰੇ ਲਈ ਨਾਚੀ।
ਦੇਖੋ ਜੀ, ਇਹ ਚੱਲਿਆ ਉਹਦੇ ਤਾਊ ਨਾਲ ਨਾ ਅੱਗ ਫੜ ਲਾਂਗੇ। ਹਾਂ
ਹਾਂ, ਕਹਿੰਦੇ ਰਹੇ।
ਚੱਲ ਠੀਕ ਹੈ ਜੱਗੀ ਵੀਰੇ, ਉਹ ਯਾਰ ਕੰਮ ਕਾਜ ਕਰ ਲੈਣ ਦੇ।
ਉਹ ਯਾਰ ਖੜ ਤੋ, ਕੋਈ ਤਾਂ ਖੜ ਜੋ, ਕੋਈ ਤਾਂ ਖੜ ਜੋ।
ਖੜੇ ਆ ਅਸੀਂ ਤਾਂ। ਠੀਕ ਹੈ ਵੀਰੇ, ਹਾਂਜੀ।
ਚਲੇ।
ਠੀਕ ਹੈ। ਸੀ ਮੇਰੇ ਨਾਲ।
ਚਲ ਮੈਂ ਗੱਡੀ ਚੱਕ ਕੇ ਲਿਆਉਣਾ, ਖੜ ਜਾ। ਤਾਂ ਅਸੀਂ ਚੱਲ ਪਏ ਜੀ ਵਾਪਸ ਸੰਗਰੂਰ। ਭਾਵਨਾ ਦਾ ਫੋਨ ਆਇਆ ਸੀਗਾ, ਉਹਨੂੰ ਕੋਈ ਸ਼ਾਪਿੰਗ ਕਰਵਾ ਕੇ ਲੈ ਕੇ ਆਉਣੀ ਹੈ, ਤਾਂ ਉਹਨੂੰ ਜਾ ਕੇ ਭਾਵਨਾ ਨੂੰ ਸ਼ਾਪਿੰਗ ਕਰਵਾ ਕੇ ਲਿਆਵਾਂਗੇ ਦਵਾਈਆਂ। ਮੇਰੇ ਸਹੁਰਿਆਂ ਦੀ ਗਲੀ ਨਾ ਉਰੇ ਜਿਹੜੀ ਆ, ਬਹੁਤ ਔਖਾ ਉਰੇ ਗੱਡੀ ਲੈ ਚਲਾਉਣੀ। ਹੁਣ ਦੇਖੇ ਇੱਕ ਪਾਸੇ ਤੋਂ ਚੱਕੀ ਜਾਣੀ ਹੈ।
ਮੇਰੇ ਪੇਕਿਆਂ ਕੀ ਗਲੀ ਵੈਸੇ ਬਹੁਤ ਅੱਛੀ ਹੈ, ਇੱਥੇ ਪਾਣੀ ਨਹੀਂ ਖੜਦਾ, ਕੁਛ ਨਹੀਂ ਖੜਦਾ।
ਆਹ ਆ ਗਿਆ।
ਪ੍ਰੋਬਲਮ ਇਹ ਹੈ ਕਿ ਲੋਕਾਂ ਨੇ ਨਾ ਇੱਥੇ ਜਿੱਦ ਬਹਿਸ ਆਪਸ ਦੇ ਵਿੱਚ ਹੀ ਕਰਕੇ ਨਾ ਥੜੀਆਂ ਬਹੁਤ ਬਾਹਰ ਨੂੰ ਕੱਢੀਆਂ ਹੋਈਆਂ ਹੱਦੋਂ ਵੱਧ, ਉਹਦੇ ਕਰਕੇ ਥੋੜੀ ਦਿੱਕਤ ਆਉਂਦੀ ਹੈ। ਵੈਸੇ ਬਹੁਤ ਅੱਛੀ ਹੈ।
ਮੇਰੇ ਪੇਕਿਆਂ ਦੀ ਗਲੀ ਨੂੰ ਐਵੇਂ ਕਿਵੇਂ ਤੁਸੀਂ ਉਲਟਾ ਬੋਲਦੇ ਹੋਏ?
ਹੈਗੀ ਗਾ, ਵਧੀਆ ਨਹੀਂ ਹੈਗੀ।
ਜਦੋਂ ਵਿਆਹ ਕੇ ਲੈ ਕੇ ਜਾਣੀ ਸੀ ਉਦੋਂ ਤਾਂ ਤੁਹਾਨੂੰ ਬਹੁਤ ਅੱਛੀ ਲੱਗਦੀ ਸੀ ਗਲੀ।
ਉਦੋਂ ਵੀ ਮਸਾਂ ਕੱਢੀ ਸੀ ਗੱਡੀ, ਮੈਨੂੰ ਯਾਦ ਹੈ ਵਿਆਹ ਕੇ ਅਗਲੇ ਦਿਨ ਬਾਅਦ ਗੇੜਾ ਮਾਰਨਾ, ਕੁਛ ਕਰਨਾ ਹੈ।
ਵਿਆਹ ਕੇ ਆ ਰਹੇ ਨੇ ਨਾ ਗੱਲਾਂ, ਵਿਆਹ ਤੋਂ ਪਹਿਲਾਂ ਨਹੀਂ ਕੀਤੀਆਂ ਸੋਮਲ ਸਾਹਿਬ ਨੇ, ਉਸ ਟਾਈਮ ਤਾਂ ਬਹੁਤ ਵਧੀਆ ਲੱਗਦੀ ਸੀ ਗਲੀ।
ਉਹ ਗੱਡੀ ਗੱਡੀ ਕਰੇ ਮੂਹਰੇ, ਮੈਂ ਇਧਰੋਂ ਗੱਡੀ ਲੈ ਕੇ ਜਾ ਰਿਹਾ, ਉਧਰੋਂ ਨਾ ਉਹ ਇੱਕ ਬਲੈਰੋ ਜਿਹੇ ਵਾਲੇ, ਸਕੋਰਪੀਓ ਵਾਲੇ ਸੀ I think, Bolero ਵਾਲੇ ਮੁੰਡੇ ਜਿਹੇ ਸੀ। ਉਹ ਮੈਂ ਗੱਡੀ ਕਰੇ, ਮੈਂ ਇਧਰੋਂ ਲਾਈਟ ਮਾਰਤੀ, ਮੈਂ ਲਾਈਟ ਮਾਰ ਕੇ ਸਿੱਧੀ ਲਈ ਜਾ ਰਿਹਾ, ਕੋਈ ਨਿਕਲਣੀ ਆ ਹਨਾ। ਉਹ
ਹਾਂਜੀ।
ਸਕੋਰਪੀਓ ਤੋਂ ਨਾ ਉਹ ਬੈਕ ਲਈ ਜਾਂਦੇ, ਬੈਕ ਉੱਥੇ ਪਿੱਛੇ ਨਾ ਜਦੋਂ ਆਪਾਂ ਐਂਟਰੀ ਕਰਦੇ ਆ, ਉੱਥੇ ਨਾ ਉਹ ਹੈ ਆਪਣਾ ਟਰਾਂਸਫਾਰਮ ਦੀ ਥੇੜੀ ਜਿਹੀ ਬਣੀ ਹੋਈ ਹੈ।
ਆਪਣਾ
ਉਹ ਪਤੰਦਰ ਦੇ ਨੇ ਮੋੜਨ ਲੱਗੇ ਨੇ, ਗੱਡੀ ਨਾਲ ਲਾਤੀ, ਮੂਹਰਾ ਬੰਪਰ ਸਾਰਾ ਚੱਕਦਾ। ਬਾਅਦ ਚੋਂ ਦੇਖਣਾ ਕਿ ਤਾਂ ਐਡੀ ਗੱਡੀ ਬਾੜਨ ਵਾਲੀ ਗਲੀ ਨਹੀਂ ਹੈਗੀ, ਬਹੁਤ ਛੋਟੀ ਜਿਹੀ ਗਲੀ ਹੈ ਇਹ ਤਾਂ।
ਇੰਨੀ ਵੀ ਛੋਟੀ ਨਹੀਂ ਹੈ।
ਵਾਹ, ਬਹੁਤ ਛੋਟੀ ਹੈ। ਤਾਂ ਹੁਣ ਅਸੀਂ ਜਾ ਰਹੇ ਹਾਂ ਬਰਨਾਲੇ। ਬਾਬਨਾ ਨੇ ਲੈਣਾ ਮੈਂ ਕੁਛ ਆਪਦਾ ਵਿਆਹ ਦੇ ਲਈ ਸ਼ਾਪਿੰਗ ਕਰਨੀ ਹੈ, ਸਮਾਨ ਲੈਣਾ, ਲਾਈਕ ਚੂੜਾ, ਕਲੀਰੇ ਵਗੈਰਾ। ਇੱਕ ਊਂ ਕੰਮ ਨਹੀਂ ਆ ਰਿਹਾ, ਇੱਕ ਆਹ ਤੇਲ ਦੇ ਖਰਚੇ, ਹਾਏ ਹਾਏ ਮਾਰ ਲੈਂਦੇ ਨੇ ਬਾਈ ਇਹ। ਹੇ YouTube ਦੇਵਤਾ, ਜਲਦੀ ਜਲਦੀ ਮੋਨੀਟਾਈਜੇਸ਼ਨ ਕਰਵਾ ਤੇ ਪੈਸੇ ਬਣਵਾ। ਤਾਂ ਅਸੀਂ ਬਹਾਦਰਪੁਰ ਟੱਪ ਕੇ ਪੰਪ ਤੇ ਰੁਕੇ ਹਾਂ, CNG ਪਵਾ ਰਹੇ ਹਾਂ, ਫਿਰ ਇਹਨਾਂ ਨੂੰ ਲੈ ਕੇ ਜਾਣਾ ਸ਼ਾਪਿੰਗ ਤੇ। ਤਾਂ ਅਸੀਂ ਪਹੁੰਚ ਗਏ ਬਰਨਾਲੇ। ਤਾਂ ਉਰੇ ਅਸੀਂ ਜਾਵਾਂਗੇ ਜਿੱਥੋਂ ਮੇਰੇ ਵਿਆਹ ਵੇਲੇ ਸ਼ੇਰਵਾਨੀ ਲਈ ਸੀ, ਮਹਿਕ ਦੇ ਵਿਆਹ ਵੇਲੇ ਲਹਿੰਗਾ ਲਿਆ ਸੀਗਾ, ਸਾਰਾ ਕੁਛ ਅਸੀਂ ਉਰੇ ਬਰਨਾਲੇ ਲਿਆ ਸੀ। ਤੇ ਇਹ ਆਪਣੇ ਪੁਰਾਣੇ ਜਾਣਕਾਰ ਨੇਗੇ। ਅੱਜ ਮਾਸੀ ਤੇ ਮੰਮੀ ਤੋਂ ਜੂੜਾ ਕਰਾ ਰਿਹਾ ਇਹ। ਆ ਪਿਆ ਮਿੰਟੂ ਲਹਿੰਗਾ ਹਾਊਸ, ਉਰੋਂ ਲਿਆ ਸੀ ਆਪਾਂ। ਲੋ ਕੀ ਆ ਮਿੰਟੂ ਲਹਿੰਗਾ ਹਾਊਸ ਤੋਂ ਲਿਆ ਸੀ। ਇਧਰੋਂ ਐਂਟਰੀ ਆ, ਉਰੋਂ ਲਿਆ ਸੀਗਾ ਮੇਰੀ ਸ਼ੇਰਵਾਨੀ ਵੀ।
ਇਹਨਾਂ ਨੇ ਸ਼ੇਰਵਾਨੀ ਇੱਥੋਂ ਲਈ ਸੀ, ਬਹੁਤ ਸੋਹਣਾ ਸੀ ਇਹਨਾਂ ਦੀ ਸ਼ੇਰਵਾਨੀ।
ਹਾਂ, ਲੇਡੀਜ਼ ਨਾਲ ਸ਼ਾਪਿੰਗ ਤੇ ਆਓ। ਸਮਝ ਨਹੀਂ ਆਇਆ ਕੀ ਕਰੇ ਬੈਠਾ, ਜਵਾਕ ਨੂੰ ਸਾਂਭ ਰਿਹਾ ਬਸ। ਚਲ ਲੈ ਲੈਣ ਮੈਨੂੰ ਅੱਜ ਪਸੰਦ ਆ। ਲਓ ਬਈ ਲਓ, ਆਪਣੀ ਪਸੰਦ ਆ ਵਧੀਆ। ਉਹ ਦੇਖੋ ਸ਼ਰਾਰਤੀ ਮਹਾਰਾਜ ਸ਼ਰਾਰਤਾਂ ਕਰ ਰਿਹਾ ਪੂਰੀ।
ਹਾਂਜੀ, ਅਸੀਂ ਆ ਗਏ ਹਾਂ ਦੀਪਕ ਢਾਬਾ, ਕਿਉਂਕਿ ਅਸੀਂ ਭਾਵਨਾ ਨੂੰ ਤਾਰੀਫ ਕੀਤੀ ਸੀ ਕਿ ਇੱਥੇ ਬਹੁਤ ਅੱਛੇ ਛੋਲੇ ਭਟੂਰੇ ਮਿਲਦੇ ਆ। ਗੋਪਾਲ ਢਾਬੇ ਜਿੰਨੇ ਨਹੀਂ ਮਿਲਦੇ ਪਰ ਮਿਲਦੇ ਆ। ਮੈਂ ਕਿਹਾ ਅੱਜ ਫਿਰ ਤੈਨੂੰ ਖਵਾਈਏ। ਔਰ ਇਹ ਜਾ ਰਹੇ ਆ ਭੱਜੇ ਭੱਜੇ, ਦੇਖੋ, ਕਿਉਂਕਿ ਇਹਨਾਂ ਨੇ ਜਾਣਾ ਵਾਸ਼ਰੂਮ। ਤਾਂ ਹੁਣ ਇਹਨਾਂ ਨੂੰ ਕੋਈ ਮਤਲਬ ਨਹੀਂ ਹੈ, ਕੋਈ ਫਿਕਰ ਨਹੀਂ ਹੈ, ਬਸ ਜਾ ਰਹੇ ਆ। ਇਹਨਾਂ ਦਾ ਜੰਕਸ਼ਨ ਜ਼ਰੂਰ ਹੈ, ਇੱਥੇ ਆ ਕੇ ਜ਼ਰੂਰ ਰੁਕਦੇ ਆ, ਬੁੱਕਸ ਲੈਂਦੇ ਆ, ਬੁੱਕਸ ਦੇਖਦੇ ਆ। ਉਹ ਜਰਾ ਭੱਜੇ ਭੱਜੇ।
ਆਪਾਂ ਵੀ ਚਲੀਏ ਅੰਦਰ, ਸੀਟ ਲਈਏ, ਬੈਠੀਏ। ਚਲੋ ਜੀ।
ਮੈਂ ਤਾਂ ਬੁੱਕਸ ਵਾਲੇ ਕੋਲ ਹੀ ਖੜਾ ਸੀਗਾ, ਇਹ ਉਹਨਾਂ ਨੂੰ ਵਾਪਸ ਆ ਗਏ ਬਾਹਰ ਅੰਦਰੋਂ। ਜਿਵੇਂ ਅਸੀਂ ਭਟੂਰੇ ਖਾਣ ਆਏ ਸੀਗੇ ਉਰੇ, ਉਹ ਭਟੂਰੇ ਬਣਾਏ ਨੀ ਉਹਨਾਂ ਨੇ। ਇਹ ਵਾਪਸ ਬਾਹਰ ਨਿਕਲੇ ਹੋਏ ਸੀ।
ਕਹਿੰਦੇ ਖਤਮ।
ਮੈਂ ਅੰਦਰ ਨੂੰ ਜਾਣ ਲੱਗਿਆ।
ਖਤਮ ਨਹੀਂ, ਕਹਿੰਦੇ ਕਿਸੇ ਨੇ ਬਣਾਇਆ ਹੀ ਨਹੀਂ ਅੱਜ। ਅੱਜ ਮੈਨਿਊ 'ਚ ਹੀ ਨਹੀਂ ਹੈ ਉਹਨਾਂ ਦੇ। ਸੰਡੇ ਵਾਲੇ ਦਿਨ ਛੋਲੇ ਭਟੂਰੇ ਨਹੀਂ ਹੈਗੇ, ਬਤਾਓ।
ਓ ਮਾਈ ਗॉड, ਦਿਲ ਤੋੜਤਾ ਯਾਰ ਦੀਪਕ ਢਾਬੇ ਵਾਲੇ ਨੂੰ।
ਤੁਸੀਂ ਪੰਜਾਬ 'ਚ ਹੋ ਕੇ ਸੰਡੇ ਵਾਲੇ ਦਿਨ ਛੋਲੇ ਭਟੂਰੇ ਨਹੀਂ ਬਣਾ ਰਹੇ, ਲਾਹਨਤ ਹੈ ਤੁਹਾਡੇ ਤੇ।
ਹਾਂ, ਇਹਨੂੰ ਚੱਕਣਾ ਪਊਗਾ ਮੋਟੂ ਆ, ਫਿਰ ਫੜਨਾ ਪਊ ਤੁਹਾਨੂੰ ਬਲੌਗ।
ਇਹਨੂੰ ਚੱਕ ਕੇ ਗੋਦੀ ਲੈ ਲਓ, ਮਾੜਾ ਟਾਈਮ ਬਾਬਾ।
ਤਾਂ ਭਾਵਨਾ ਦੀ ਇੱਕ ਇੱਛਾ ਪੂਰੀ ਕਰਨ ਲਈ ਅਸੀਂ ਆਏ ਹਾਂ ਗੋਪਾਲਸ। ਸਾਨੂੰ ਪਤਾ ਹੈ ਸਫ਼ਰ ਕਿੰਨਾ ਲੰਬਾ ਲੱਗਿਆ ਸਾਨੂੰ, ਪਰ ਰਾਤ ਨੂੰ ਕਿੰਨਾ ਸੋਹਣਾ ਲੱਗ ਰਿਹਾ ਯਾਰ। ਵਾਹ, ਸਾਡਾ ਐਕਸਪੀਰੀਅੰਸ ਘੈਂਟ। ਪਰ ਜਿਹੜੀ ਚੀਜ਼ ਲੈਣ ਆਇਆ ਉਹ ਮਿਲ ਜੇ। ਦੀਪਕ ਢਾਬੇ ਤੋਂ ਮਿਲੀ ਨਹੀਂ, ਪਰ ਉਹ ਮਿਲ ਜੇ। ਚਲੋ ਬਾਈ, ਕਲੀਨ ਕਰ ਦੇ। ਮਿਲਣਗੇ ਮੋਟੇ, ਜਿਸ ਲਈ ਆਏ ਆਪਾਂ ਉਰੇ, ਉਹ ਮਿਲੂਗਾ।
ਛੋਲੇ ਭਟੂਰੇ।
ਬੈਠੋ। ਹਾਂ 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 ਹਾਂ। ਅਸੀਂ ਪਹਿਲਾਂ ਇਹ ਦੀਪਕ ਢਾਬੇ ਤੇ ਵੀ ਗਏ ਸੀ, ਉੱਥੇ ਮਿਲੇ ਨਹੀਂ, ਦੁਖੀ ਹੋ ਕੇ ਆ ਗਏ ਸੀ। ਤਾਂ ਇਹਨਾਂ ਦੇ ਉਹ ਇੱਛਾ ਪੂਰੀ ਕਰਨ ਲਈ ਛੋਲੇ ਭਟੂਰੇ ਵਾਲੀ ਅਸੀਂ ਬਹੁਤ ਦੂਰ ਆਏ ਹਾਂ, ਬਹੁਤ ਦੂਰ।
ਮੇਰੇ ਮੰਮਾ ਨੇ ਬੈਠਣਾ ਬੈਠੋ ਪਾਪਾ, ਨਹੀਂ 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 ਕਰੋ, ਨਹੀਂ ਕਰੋ, ਨਹੀਂ ਨਹੀਂ ਕਰੋ, ਨਹੀਂ ਨਹੀਂ ਕਰੋ। ਨਹੀਂ ਤਾਂ ਠੰਡਾ ਨਹੀਂ।
ਕੈਸਾ ਮਹਿਸੂਸ ਹੋ ਰਿਹਾ ਮੈਡਮ?
ਅੱਛਾ, ਪਰ ਬਹੁਤ ਟਾਇਰਡ ਹੋ ਗਈ ਮੈਂ ਤਾਂ ਆ ਗਿਆ।
ਇਹਨਾਂ ਡਰਾਤਾ ਸੀਗਾ ਮੈਂ ਕਿ ਗਲਤ ਹਾਈਵੇ ਤੇ ਵਗ ਗਏ ਆਪਾਂ, ਉਹਦਾ ਹੋਰ ਕਿਤੇ।
ਪੀਜ਼ਾ ਪੀਜ਼ਾ ਦੇਖ ਰਹੀ, ਪੀਜ਼ਾ।
ਪੀਜ਼ਾ ਖਾਣਾ, ਪੀਜ਼ਾ, ਪੀਜ਼ਾ ਖਾਣਾ।
ਇਹ ਖਾ ਲੂਗਾ ਪੀਜ਼ਾ? ਨਹੀਂ ਖਾ ਪਾਊਗਾ। ਇਹਦੇ ਲਈ ਫ੍ਰੈਂਚ ਫਰਾਈਜ਼ ਲੈ ਲੈ। ਹਾਂ, ਫ੍ਰੈਂਚ ਫਰਾਈਜ਼ ਕਹਿ ਦੇ। ਨੋ ਨੋ ਨੋ, ਫ੍ਰੈਂਚ ਫਰਾਈਜ਼ ਕਹਿ ਦੋ।
ਸ਼ਰਾਰਤੀ, ਇਹ ਹੈ ਸ਼ਰਾਰਤੀ।
ਆਕਾ ਫ੍ਰੈਂਚ ਫਰਾਈਜ਼, ਫ੍ਰੈਂਚ ਫਰਾਈਜ਼ ਖਾ ਲਓ।
ਓਹੋ, ਬਹੁਤ ਔਖਾ ਯਾਰ ਇਹਦਾ। ਜਿਨ੍ਹਾਂ ਦੇ ਬੱਚੇ ਏਡੇ ਏਡੇ ਨੇ ਉਹ ਜਾਣਦੇ ਨੇ ਕਿ ਇਹਨਾਂ ਖੁਰਾਫਾਤਾਂ ਨੂੰ ਕਿਵੇਂ ਸਾਂਭਣਾ ਪੈਂਦਾ।
ਫਰਾਈਜ਼ ਚਿਪਸ ਤਾਂ ਇਹਨਾਂ ਕੋਲ ਉਹ ਹੈ। ਅਰੇ ਆਂਦੇ ਉਹਨੂੰ ਆਉਣ ਟਾਈਮ ਲੱਗੂਗਾ, ਇਹ ਲੈ ਕੇ ਬੈਠ ਜਾਊਗਾ।
ਬਹੁਤ ਬੁਰੇ ਹਾਲ ਕਰਦੇ ਨੇ, ਬਹੁਤ ਬੁਰੇ ਹਾਲ। ਪਿਆਰੇ ਹੀ ਬਹੁਤ ਨੇ ਯਾਰ, ਇਹਨਾਂ ਦੀ ਤਾਂ ਜਾਨ ਬਸਦੀ ਆ।
ਹੈਂਪਰ।
ਸਾਡੀ ਫਸਟ ਮੀਲ ਆ ਗਈ। ਸਰ, ਰੈਗੂਲਰ ਪਾਣੀ ਚਾਹੀਦਾ ਸੀ। ਇਹ ਹੈਵਨ ਨੇ ਮੰਗਾਇਆ ਸੀ, ਪਰ ਹੈਵਨ ਦੀ ਮੰਮੀ ਟੇਸਟ ਕਰਕੇ ਦੇਖ ਰਹੀ ਹੈ।
ਗਰਮ ਬਹੁਤ ਹੈ।
ਹਾਂ, ਪਰ ਮੈਂ ਖਾ ਕੇ ਦੇਖਣਾ ਯਾਰ ਕਿਹੋ ਜਿਹਾ ਸਵਾਦ।
ਸਰੋਂ ਦੇ ਤੇਲ 'ਚ ਬਣਾਇਆ।
ਵਾਹ, ਸਵਾਦ ਆ ਬਈ।
ਸਰਸੋਂ ਦੇ।
ਸਰੋਂ ਦੇ ਤੇਲ ਚ ਫਰਾਈ ਹੈ ਇਹ। ਸਵਾਦ ਆ ਯਾਰ।
ਯਾਰ ਆ ਨਹੀਂ ਰਹੇ। ਹਾਂ, ਸਾਡਾ ਰਾਤ ਦਾ ਡਿਨਰ ਹੈ ਵੈਸੇ ਇਹ। ਸਾਡੇ ਤਿੰਨੇ ਜਿੰਮ ਵਾਲਿਆਂ ਦਾ ਰਾਤ ਦਾ ਡਿਨਰ ਹੈ ਵੈਸੇ। ਯਾਰ ਜ਼ਿੰਦਗੀ ਇੰਜੋਏ ਕਰੋ, ਕੁਛ ਨਹੀਂ ਪਤਾ ਕੀ ਹੋਣਾ। ਪ੍ਰੈਕਟਿਸ ਵੀ ਲਾਓ ਪਰ ਖਾਓ ਵੀ ਆਪਦਾ ਮਜ਼ੇ ਨਾਲ।
ਸੈਸ਼ਨ ਪੂਰੀ ਪੂਰੀ ਕਰਦੇ ਕਾਕਾ ਖਾਓ ਆਪਣਾ।
ਕਰਨਾ ਬਹੁਤ ਆਇਆ। ਕਿਵੇਂ ਰਿਹਾ ਮੋਟੇ ਐਕਸਪੀਰੀਅੰਸ
ਨਾਈਸ, ਅੱਛਾ ਹੀ ਹੁੰਦਾ।
ਹੈ ਉਹ? ਕਿਵੇਂ ਰਿਹਾ ਐਕਸਪੀਰੀਅੰਸ ਹੈ? ਐਕਸਪੀਰੀਅੰਸ ਕਿਵੇਂ ਰਿਹਾ? ਗੁੱਡ।
ਇਹ ਗੁੱਡ। ਇਹ ਕਦੀ ਨਹੀਂ
ਭਾਵਨਾ ਪਹਿਲੀ ਵਾਰ ਆਈ, ਆਪਾਂ ਤਾਂ ਆ ਗਏ। ਭਾਵਨਾ, ਕਿਵੇਂ ਰਿਹਾ ਐਕਸਪੀਰੀਅੰਸ? ਜਿਹੜੀ ਚੀਜ਼ ਪਿੱਛੇ ਆਪਾਂ ਸੀਗੇ? ਬਹੁਤ ਵਧੀਆ ਯਾਰ, ਸਟਾਫ ਬਹੁਤ ਜੈਂਟਲ ਹੈ, ਬਹੁਤ ਮਜ਼ਾ ਆਉਂਦਾ ਆ ਕੇ। ਚਲੋ ਚੀਜ਼ ਤਾਂ ਟੇਸਟੀ ਹੈਗੀ ਹੈਗੀ ਆ, ਪਰ ਸਟਾਫ ਦਾ ਬਿਹੇਵੀਅਰ ਵੀ ਬਹੁਤ ਵਧੀਆ, ਬਹੁਤ ਮਜ਼ਾ ਆਇਆ। ਇਹ ਅੱਜ ਦੀ ਟਰੀਟ ਸੀ ਸਾਡੀ ਭਾਵਨਾ ਵੱਲੋਂ। ਭਾਵਨਾ, thank you, ਬਹੁਤ ਮਜ਼ਾ ਆਇਆ। ਤੇ ਮੈਂ ਗੱਡੀ ਖੋਲ ਲਾਂ। ਬਹੁਤ ਦੂਰ ਆਏ ਹੈ ਅੱਜ ਤਾਂ ਭਟੂਰਿਆਂ ਦੇ ਖਾਤਰ। ਇਹ ਵੀ ਐਡਵੈਂਚਰ ਹੈ ਯਾਰ। ਪਰਿਵਾਰ ਦਾ ਮਨ ਸੀ ਖਾਣ ਦਾ, ਜੇ ਵਾਹਿਗੁਰੂ ਨੇ ਗੱਡੀ ਦਿੱਤੀ ਹੈ ਤੇ ਆਪਾਂ ਨਾ ਲੈ ਕੇ ਆ ਸਕੇ ਉੱਥੇ ਤੱਕ ਤਾਂ ਲਾਹਨਤ ਆਪਣੇ ਤੇ। ਮਜ਼ਾ ਆਇਆ। ਆਏ। ਹੁਣ ਵਿੱਚ ਬਹਿ ਕੇ ਕੀ ਕਰਦੇ ਹੋ? ਤੇ ਤੁਸੀਂ ਪਿੱਛੇ ਬਹਿ ਜਾਓ।
ਨਹੀਂ, ਹੁਣ ਬਸ ਕਰੀ ਦੂਗੀ ਆਪਾਂ ਘਰੇ।
ਅਗਰ ਤੁਸੀਂ ਇੱਕ ਬੱਚੇ ਦੇ ਬਾਪ ਹੋ ਨਾ, ਤਾਂ ਇਹ ਕੰਡੀਸ਼ਨਾਂ ਤੁਹਾਡੇ ਮੂਹਰੇ ਆ ਸਕਦੀਆਂ ਨੇ। ਜਦੋਂ ਮਰਜ਼ੀ ਤੁਹਾਨੂੰ ਇਹ ਕਰਨਾ ਪੈ ਸਕਦਾ, ਤਾਂ ਆਪਦੀ ਤਿਆਰੀ ਨਾਲ ਲੈ ਕੇ ਚੱਲੋ। ਇਹ ਤੇ ਕਿੱਥੋਂ ਨਿਕਲਣ ਵਾਲੀ ਜਗ੍ਹਾ ਹੈਗੀ ਆ ਤੇ ਹੁਣ ਡਸਟਬਿਨ 'ਚ ਸੁੱਟਣਾ ਪੈਣਾ ਹੈ।
ਉਹ ਸੀ ਮੈਕਡੋਨਲਡ, ਉਹ ਸੀ ਮੈਕਡੋਨਲਡ ਦਾ ਡਸਟਬਿਨ।
ਡਸਟਬਿਨ ਉਰੇ ਵੀ ਸੀਗਾ ਪਿੱਛੇ, ਉਧਰ ਨਿਕਲੂ ਗੱਡੀ ਜਾਂ ਬੈਕ ਉਰੇ ਹੀ ਆਉਣਾ ਪਊ ਉਹਨੂੰ, ਅੱਗੇ ਤਾਂ ਜਾਂਦੇ ਨਹੀਂ ਹੈਗੇ।
ਹਾਂ, ਉਹੀ ਹੋਣਾ ਕੰਮ।
ਤੇ ਅਸੀਂ ਚੱਲੇ ਵਾਪਸ ਹੁਣ, ਅਬ ਘਰਾਂ ਨੂੰ ਜਾਵਾਂਗੇ, ਆਰਾਮ ਕਰਾਂਗੇ, ਕਿਉਂਕਿ ਕੱਲ੍ਹ ਨੂੰ 13 ਅਕਤੂਬਰ ਜ਼ਿੰਦਗੀ ਦਾ ਇੱਕ ਨਵਾਂ ਇੱਕ ਸੇ ਕੀ ਆ ਓਪਰਚੁਨਿਟੀ ਮਿਲੀ ਹੈ ਨਾ ਜ਼ਿੰਦਗੀ ਦੇ ਵਿੱਚ, ਇੱਕ ਨਵੀਂ ਓਪਰਚੁਨਿਟੀ ਮਿਲੀ। ਨਵੀਂ ਨਹੀਂ, ਉਹ ਪਹਿਲੇ ਟਾਈਮ 'ਚ ਮੈਂ ਕਰਦਾ ਹੁੰਦਾ ਸੀਗਾ।
ਹਾਂ, ਇੱਕ ਪੁਰਾਣੀ ਸਟਰੀਮ ਦੇ ਵਿੱਚ ਦੁਬਾਰੇ ਜਾਣ ਲੱਗੇ ਆ।
ਇੱਕ ਪਹਿਲਾਂ ਮੈਂ ਪਹਿਲਾਂ ਇੱਕ ਕੰਮ ਕਰਦਾ ਹੁੰਦਾ ਸੀਗਾ, ਉਹੀ ਚੀਜ਼ ਕਰਨ ਦਾ ਨੂੰ ਕਿਸੇ ਨੇ ਦੁਬਾਰੇ ਕਿਹਾ ਕਿ ਤੁਸੀਂ ਕਰ ਸਕਦੇ ਹੋ ਸਰ, ਆ ਜਾਓ। ਤਾਂ ਮੈਂ ਕਿਹਾ ਚੱਲ ਮੌਕਾ ਮਿਲਿਆ, ਕਰ ਲੈਂਦੇ ਹਾਂ। ਤਾਂ ਕੱਲ੍ਹ ਨੂੰ ਦੱਸੂਗਾ ਕਿ ਕੀ ਮੌਕਾ ਮਿਲਿਆ, ਕੀ ਕਰਨ ਲੱਗਿਆ। ਤਾਂ ਹੁਣ ਮੈਂ ਜਾ ਕੇ ਸੰਗਰੂਰ ਜਾਵਾਂ, ਘਰੇ ਰੈਸਟ ਕਰੀਏ, ਕਿਉਂਕਿ ਕੱਲ੍ਹ ਦਾ ਦਿਨ ਬੜਾ ਘੈਂਟ ਹੈ। ਤਾਂ ਅਸੀਂ ਘਰੇ ਆ ਗਏ ਸੀਗੇ, ਪਰ ਹੈਵਨ ਦਾ ਡਾਈਪਰ ਲੈ ਕੇ ਆਉਣੇ ਆ, ਤਾਂ ਮੈਂ ਜਾ ਰਿਹਾ ਬਾਜ਼ਾਰ। ਅੱਜ ਹੈਗਾ ਵੀ ਸੰਡੇ ਆ, ਕਿ ਦੇਖਣਾ ਪਊਗਾ ਯਾਰ ਡਾਈਪਰ ਵਾਲੀ ਦੁਕਾਨ ਖੁੱਲੀ ਵੀ ਹੈ ਜਾਂ ਨਹੀਂ।
ਹੁਣ ਤਾਂ ਮੈਂ ਚੱਲਿਆ ਡਾਈਪਰ ਦਾ ਹਿਸਟ। ਚਲੋ ਦੇਖਦੇ ਹਾਂ ਡਾਈਪਰ ਕਿੱਥੋਂ ਮਿਲਦੇ ਆ। ਡਾਈਪਰ ਤਾਂ ਮਿਲ ਗਏ। ਮੈਂ ਹੁਣੇ ਕਾਕਾ, ਐਕਚੁਅਲੀ ਕਾਕਾ ਨਾਲ ਵਗ ਗਿਆ ਸੀ, ਤਾਂ ਕਰਕੇ ਮੈਂ ਰਿਕਾਰਡ ਨਹੀਂ ਕਰਿਆ। ਤੇ ਉਹਦੇ ਆਪਣੇ ਕਾਂਸਲ ਮੈਡੀਕਲ ਸੀਗੇ ਸਰਕਾਰੀ ਹਸਪਤਾਲ ਸਾਹਮਣੇ, ਉੱਥੋਂ ਆਪਾਂ ਨੂੰ ਡਾਈਪਰ ਮਿਲ ਗਏ। ਪਰ ਇੱਕ ਸਮਾਨ ਹੋਰ ਰਹਿ ਗਿਆ, ਉਹ ਲੈਣ ਜਾਣਾ ਯਾਰ। ਉਹ ਐਂ ਹੀ ਆ, ਇਕੱਠੇ ਪਹਿਲਾਂ ਦੱਸਦੇ ਨਹੀਂ ਸਾਰਾ ਕੁਛ, ਫਿਰ ਇੱਕ ਇੱਕ ਕਰਕੇ ਕਿ ਆਹ ਵੀ ਰਹਿ ਗਿਆ, ਆਹ ਵੀ ਲੈ ਕੇ ਆਉਣਾ ਸੀ। ਹਾਂ, ਚਲੋ ਦੇਖਦੇ ਹਾਂ, ਸ਼ਾਇਦ ਮਿਲੇ ਸ਼ਾਇਦ ਨਾ। ਵੈਸੇ ਕਮਾਲ ਹੈ, ਕਈ ਵਾਰ ਸੈਚਰਡੇ ਸੰਡੇ ਨੂੰ ਮਿਲਦੀ ਨੀ ਹੈਗੀ ਚੀਜ਼, ਪਰ ਅੱਜ ਸੰਡੇ ਹੋਣ ਦੇ ਬਾਵਜੂਦ ਵੀ ਸਾਰੀਆਂ ਚੀਜ਼ਾਂ ਮਿਲ ਗਈਆਂ ਯਾਰ। ਡਾਇਪਰ ਵੀ ਮਿਲ ਗਏ ਅੱਗੇ, ਕਿਉਂਕਿ ਨਾ ਸਾਰੀ ਮੈਡੀਕਲ ਬੰਦ ਹੋ ਜਾਂਦੀਆਂ ਨੇਗੀਆਂ, ਸ਼ਾਇਦ ਅਜੇ ਟਾਈਮ ਰਹਿੰਦਾ ਜੇ। ਤੇ ਅੱਜ ਡਾਇਪਰ ਵੀ ਮਿਲ ਗਏ ਤੇ ਹੋਰ ਜਿਹੜੀ ਚੀਜ਼ ਭੇਜੀ ਸੀ ਲੈਣ ਉਹ ਵੀ ਮਿਲ ਗਈ। ਚਲੋ ਹੁਣ ਮੈਂ ਘਰੇ ਜਾਂਦਾ ਵਾਂ। ਤੇ ਵੈਸੇ ਥੱਕ ਬਹੁਤ ਗਏ ਯਾਰ ਅੱਜ ਤਾਂ। ਘਰੇ ਮੈਂ ਇਹ ਲਾ ਲਓ ਕਿ ਸਵੇਰ ਦਾ ਨਿਕਲਿਆ ਹੋਇਆ, ਘਰੇ ਹੁਣ ਵੜੇ ਆ। ਉਹ ਬਹੁਤ ਥਕਾਵਟ ਹੋ ਗਈ। ਤੇ ਕੱਲ੍ਹ ਨੂੰ ਜਿਵੇਂ ਤੁਹਾਨੂੰ ਮੈਂ ਦੱਸਿਆ ਹੀ ਆ, ਕੱਲ੍ਹ ਨੂੰ ਪੁਰਾਣੇ ਲਾ ਲਓ ਕਿ ਪੁਰਾਣੇ ਰਾਹਾਂ ਤੇ ਦੁਬਾਰੇ ਵਾਪਸੀ ਹੈ। ਕੱਲ੍ਹ ਨੂੰ ਦੱਸੂਗਾ ਕਿ ਕੀ ਹੋਣਾ। ਤੇ ਆਪਾਂ ਆ ਗਏ ਘਰੇ। ਕੱਲ੍ਹ ਨੂੰ ਕੁਛ ਖਾਸ ਦਿਨ ਹੈ, ਕੁਛ ਇੱਕ ਨਵੀਂ ਅਪੋਰਚੁਨਿਟੀ ਮਿਲੀ ਸੀਗੀ। ਮੈਂ ਕਿਹਾ ਕਿ ਛੱਡਣੀ ਕਾਹਤੋਂ, ਗ੍ਰੈਬ ਕਰਦੇ ਹਾਂ, ਅਤੇ ਮੈਂ ਉਸਨੂੰ ਹਾਂ ਕਹੀ ਆ। ਕੱਲ੍ਹ ਨੂੰ ਇੱਕ ਵਾਰ ਚੈੱਕ ਕਰਦੇ ਹਾਂ ਕਿ ਆਪਾਂ ਉਸ ਚੀਜ਼ ਦੇ ਦੁਬਾਰੇ ਕਾਬਿਲ ਹੈਗੇ ਜਾਂ ਨਹੀਂ, then ਫਿਰ ਦੇਖਾਂਗੇ ਕਿ ਉਹਨੂੰ ਕੰਟੀਨਿਊ ਕਰਨਾ ਜਾਂ ਨਹੀਂ। ਵੈਸੇ ਤਾਂ ਹੈਗਾ ਮਨ ਦੇ ਵਿੱਚ 50% ਤਾਂ ਕਿ ਕਰ ਲਾਂਗੇ, 50% ਅਜੇ ਫਿਰ ਵੀ ਡਾਊਟ ਹੈਗਾ। ਬਾਕੀ ਦੇਖਦੇ ਹਾਂ ਜੋ ਪਰਮਾਤਮਾ ਦੀ ਮਰਜ਼ੀ। ਇਹ ਸਰਪ੍ਰਾਈਜ਼ ਹੈ, ਇਹ ਕੱਲ੍ਹ ਨੂੰ ਪਤਾ ਲੱਗੂਗਾ, ਯਾਨੀ ਕਿ ਅਗਲੇ ਬਲੌਗ 'ਚ। ਤਾਂ ਉਦੋਂ ਤੱਕ ਲਈ ਜੁੜੇ ਰਹੋ ਨਾਲ, ਅਤੇ ਜਿਹੜੇ ਨਵੇਂ ਨੇ ਉਹ ਸਬਸਕ੍ਰਾਈਬ ਕਰੋ ਜੀ ਚੈਨਲ ਨੂੰ, ਲਾਈਕ ਕਰੋ ਵੀਡੀਓ ਨੂੰ ਅਤੇ ਸ਼ੇਅਰ ਕਰੋ ਵੱਧ ਤੋਂ ਵੱਧ। ਆਪਦੀ ਫੈਮਿਲੀ ਨਾਲ ਬਹਿ ਕੇ ਬਲੌਗ ਦੇਖੋ, ਬੜਾ ਮਜ਼ਾ ਆਉਣ ਵਾਲਾ ਅੱਗੇ। ਤਾਂ ਅੱਜ ਦਾ ਵਲੋਗ ਉਰੀ ਖਤਮ ਕਰਦੇ, ਤਾਂ ਮਿਲਦੇ ਹਾਂ ਕੱਲ੍ਹ ਨੂੰ। ਆਪਦਾ ਧਿਆਨ ਰੱਖੋ, ਖੁਸ਼ ਰਹੋ, ਆਬਾਦ ਰਹੋ। Good night.